ਸਾਥੀਓ, ਪਲੇਠਾ ਪਾਠਕ ਪੁਰਸਕਾਰ ਜੋ ਬੀਤੀ ਦਿਨੀਂ ਜਲੰਧਰ ਵਿਖੇ ਕਰਵਾਇਆ ਗਿਆ ਤੇ ਉਸ ਪ੍ਰੋਗਰਾਮ ਦੀਆਂ ਕੁਝ ਝਲਕੀਆਂ ਤੁਹਾਡੇ ਸਨਮੁਖ ਕਰ ਰਹੇ ਹਾਂ।
ਇਹ ਬੁਨਿਆਦੀ ਤੌਰ ਤੇ ਇਹਨਾਂ ਦੇ ਵਿਰੋਧ 'ਚ ਜਾਂਦਾ ਹੈ। ਸੋ ਇਸ ਕਰਕੇ ਸਾਨੂੰ ਇਹਨਾਂ ਤੋਂ ਬਹੁਤੀ ਆਸ ਰੱਖਣੀ ਨਹੀਂ ਚਾਹੀਦੀ ਕਿਤਾਬਾਂ ਦੇ ਮਾਮਲੇ 'ਚ। ਇਹ ਕਿਹੜਾ ਕੰਮ ਕਰਨਗੇ? ਜਿਸ ਕੰਮ ਦੇ ਨੂੰ ਲੋਕਾਂ ਦੀ ਇੱਕ ਤਾਕਤਵਰ ਆਵਾਜ਼ ਜਿਹੜੀ ਆ ਮਜਬੂਰ ਕਰੇਗੀ। ਜੇ ਕੱਲ੍ਹ ਨੂੰ ਪੰਜਾਬ ਦੇ ਲੋਕ ਇਸ ਤਰ੍ਹਾਂ ਸੋਚਣ ਲੱਗ ਜਾਣ ਕਿ ਭਾਈ 5 ਕਿਲੋ ਫ੍ਰੀ ਆਟੇ ਦੀ ਥਾਂ ਤੇ ਜੇ 50 ਕਿਤਾਬਾਂ ਨਹੀਂ ਨਾ ਭੇਜੋਗੇ ਇੱਥੇ ਇੱਥੇ, ਤੇ ਇਹ ਵੋਟ ਨਹੀਂ ਮਿਲੇਗੀ, ਇਹ ਬਦਲ ਜਾਣਗੇ। ਇਹਨਾਂ ਤੇ ਸਾਰਾ ਸਿਸਟਮ ਹੀ ਉਹਦੇ ਨਾਲ ਜੋੜ ਦਿੱਤਾ ਏ। ਸੋ ਇੱਥੇ ਮਸਲਾ ਲੋਕ ਦਾ ਹੈ ਤੇ ਲੋਕ, ਅਸੀਂ ਲੰਬੇ ਇਤਿਹਾਸਕ ਪ੍ਰੋਸੈਸ ਚੋਂ ਦੇਖਿਆ ਕਿ ਜਿਸ ਵੇਲੇ ਕੋਈ ਨਾ ਕੋਈ ਲੋਕ ਲਹਿਰ ਖੜ੍ਹੀ ਹੁੰਦੀ ਹੈ, ਕਿਤਾਬਾਂ ਦੀ ਗਿਣਤੀ ਵਿਕਣੀ ਵਧ ਜਾਂਦੀ ਹੈ। ਲੋਕ ਕਿਤਾਬਾਂ ਦੇ ਨੇੜੇ ਆਉਂਦੇ ਆ, ਕਿਤਾਬਾਂ ਪੜ੍ਹਦੇ ਆ ਤੇ ਚੰਗੀਆਂ ਕਿਤਾਬਾਂ ਪੜ੍ਹਦੇ ਆ, ਜਿਹਦੀ ਸਭ ਤੋਂ ਨੇੜਲੀ ਮਿਸਾਲ ਅਸੀਂ ਕਿਸਾਨ ਮੋਰਚੇ ਦੇ ਦੌਰਾਨ ਵੇਖੀ। ਉਹ ਲੋਕ ਵੀ ਕਿਤਾਬਾਂ ਦੇ ਨਾਲ ਜੁੜ ਗਏ ਜਿਨ੍ਹਾਂ ਨੇ ਕਦੇ ਕਿਤਾਬ ਦਾ ਕੋਈ ਟਾਈਟਲ ਤੱਕ ਨਹੀਂ ਸੀ ਵੇਖਿਆ, ਉੱਥੇ ਵੇਖਦੇ ਰਹੇ ਅਸੀਂ। ਮਤਲਬ ਅਸਲ ਵਿੱਚ ਲੋਕ ਸ਼ਕਤੀ ਜਿਹੜੀ ਹੈ, ਜਿਸ ਥਾਂ ਤੋਂ ਲੋਕਾਂ ਦੀ ਆਵਾਜ਼ ਬੁਲੰਦ ਹੋਣੀ ਹੈ, ਉੱਥੋਂ ਹੀ ਕਿਤਾਬ ਦੀ ਆਵਾਜ਼ ਬੁਲੰਦ ਹੋਣੀ ਹੈ। ਇਹ ਬੜਾ ਜੁੜਿਆ ਹੋਇਆ ਰਿਸ਼ਤਾ ਹੈ। ਜੇ ਕਿਤਾਬ ਨੇ ਲੋਕਾਂ ਦੀ ਆਵਾਜ਼ ਬੁਲੰਦ ਕਰਨੀ ਹੈ ਤੇ ਲੋਕਾਂ ਨੇ ਕਿਤਾਬ ਦੀ ਆਵਾਜ਼ ਵੀ ਬੁਲੰਦ ਕਰਨੀ ਹੈ, ਤੇ ਇਹਦੇ 'ਚ ਨਿਰਣਾਇਕ ਭੂਮਿਕਾ ਕਿਤਾਬ ਦੀ ਨਹੀਂ, ਲੋਕਾਂ ਦੀ ਹੈ। ਇਹ ਮੰਨ ਕੇ ਚੱਲਣਾ ਚਾਹੀਦਾ। ਕਿਤਾਬ ਨਿਰਣਾਇਕ ਭੂਮਿਕਾ ਨਹੀਂ ਨਿਭਾਉਂਦੀ, ਲੋਕ ਨਿਭਾਉਂਦੇ ਨੇ। ਬਦਲਣਾ ਤਾਂ ਲੋਕਾਂ ਨੇ ਹੈ ਨਾ ਸਭ ਕੁਝ, ਅਸੀਂ ਤਾਂ ਨਹੀਂ ਬਦਲਣਾ ਨਾ, ਅਸੀਂ ਤਾਂ ਉਹਨਾਂ ਨੂੰ ਇੱਕ ਰਾਹ ਦੱਸਣਾ ਹੈ। ਨਿਰਣਾਇਕ ਭੂਮਿਕਾ ਉਹਨਾਂ ਦੀ ਹੋਏਗੀ। ਸੋ ਮੈਂ ਇਸ ਕਿਤਾਬਾਂ ਵਾਲੇ ਸਿਲਸਿਲੇ ਦੇ ਉੱਪਰ ਬਹੁਤੀ ਗੱਲ ਨਹੀਂ ਕਰਾਂਗਾ। ਬਹੁਤ ਖੂਬਸੂਰਤ ਗੱਲਾਂ ਕੀਤੀਆਂ, ਮੈਂ ਉਹਨਾਂ ਨਾਲ ਸਹਿਮਤ ਹਾਂ। ਅਦਾਰਿਆਂ ਦੇ ਉੱਪਰ ਇੱਦਾਂ ਹੀ ਕਬਜ਼ੇ ਆ, ਇਹ ਇੱਦਾਂ ਹੀ ਰਹਿਣੇ ਆ, ਕਿਉਂਕਿ ਜਦੋਂ ਤੱਕ ਉਹ ਸਾਰੇ ਦਾ ਸਾਰਾ ਸਿਸਟਮ ਉਹ ਹੈ, ਸਾਰੇ ਦਾ ਸਾਰਾ ਤੰਤਰ ਉਹ ਹੈ, ਤਾਂ ਇਹ ਉਸੇ ਤੰਤਰ ਦੇ ਹਿੱਸੇ ਨੇ।
ਲੁਧਿਆਣਾ ਅਕੈਡਮੀ ਨੂੰ ਲੈ ਲਓ, ਤਾਜ਼ੀ ਮਿਸਾਲ। ਹਾਲਾਂਕਿ ਲੁਧਿਆਣਾ ਅਕੈਡਮੀ ਤੇ ਸਾਡੀ, ਉਹ 'ਚ ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ, ਮਤਲਬ ਸਾਡੀ ਲੇਖਕਾਂ ਦੀ ਹੈ। ਦਿੱਲੀ ਵਾਲੀ, ਨਾ ਦਿੱਲੀ ਨਹੀਂ, ਸੌਰੀ, ਚੰਡੀਗੜ੍ਹ ਵਾਲੀ, ਸਾਡੀ ਰਾਜਧਾਨੀ ਵਾਲੀ ਜਿਹੜੀ ਪੰਜਾਬ ਕਲਾ ਪਰਿਸ਼ਦ ਹੈ, ਉਹਦੀ ਪਿਛਲੇ 2-4 ਮਹੀਨੇ ਦੀ ਜਰਾ ਕਾਰਗੁਜ਼ਾਰੀ ਵੇਖੋ, ਪਤਾ ਲੱਗ ਜਾਏਗਾ। ਬਹੁਤ ਵੱਡੀ ਰਕਮ ਮਿਲੀ ਹੈ। ਭਗਵੰਤ ਮਾਨ ਦੀ ਫੋਟੋ ਹਰ ਥਾਂ ਤੇ ਲੱਗੀ ਹੁੰਦੀ ਹੈ, ਰੀਬੂਟਿੰਗ ਪੰਜਾਬ, ਨਵ ਸਿਰਜਣਾ ਹੈ। ਤੇ ਪੰਜ ਹੀ ਬੰਦੇ ਆ ਜਿਹੜੇ ਹਰ ਥਾਂ ਤੇ ਨਵਾਂ ਪੰਜਾਬ ਸਿਰਜ ਰਹੇ ਆ। ਉਹਨਾਂ ਹੀ ਪੰਜਾਂ ਦੇ ਭਾਸ਼ਣ ਆ, ਮੈਂ ਨਾਮ ਹੀ ਲੈ ਸਕਦਾ। ਨੰਬਰ 1 ਅਮਰਜੀਤ ਗਰੇਵਾਲ, ਹਰ ਥਾਂ ਤੇ। ਹਾਂ, ਡਾਕਟਰ ਮਨਮੋਹਨ, ਮਤਲਬ ਪੰਜ ਸੱਤ ਬੰਦੇ ਆ। ਇਹਦੇ 'ਚ ਮੇਰੇ ਕਹਿਣ ਦੀ ਲੋੜ ਨਹੀਂ, ਸਾਰਾ ਪੰਜਾਬ ਜਾਣਦਾ। ਨਾਂ ਲੈਣ 'ਚ ਹਰਜ ਵੀ ਕੋਈ ਨਹੀਂ ਹੈ ਵੈਸੇ, ਕਿਉਂਕਿ ਜਿਹੜੀ ਗੱਲ ਸਾਰੇ ਪੰਜਾਬ ਨੂੰ ਪਤਾ ਹੈ, ਉਹ ਮੇਰੇ ਇਕੱਲੇ ਦੇ ਕਹਿਣ ਨਾਲ ਕਿਹੜਾ ਬੰਬ ਡਿੱਗ ਜਾਣਾ। ਹਰ ਇੱਕ ਨੂੰ ਪਤਾ ਹੈ। ਔਰ ਹਜ਼ਾਰਾਂ ਜਿਹੜੀਆਂ ਉਹ ਆਉਂਦੀਆਂ ਉਹਨਾਂ ਦੀਆਂ ਖਬਰਾਂ ਵੀ ਅੱਜ ਇੱਥੇ, ਅੱਜ ਉੱਥੇ, ਇੱਕੋ ਹੀ ਬੰਦਾ। ਉਹ ਕਮਾਲ ਹੈ ਯਾਰ। ਪੰਜਾਬ ਨੇ ਪੰਜ ਬੰਦਿਆਂ ਜਾਂ ਛੇਆਂ ਬੰਦਿਆਂ ਨਾਲ ਰੀਬੂਟਿੰਗ ਹੋ ਜਾਣਾ ਨਾ, ਪੰਜਾਬ ਦੀ ਸਿਰਜਣਾ ਪੰਜ ਜਾਂ ਛੇ ਬੰਦਿਆਂ ਨਾਲ ਹੋ ਜਾਣੀ ਹੈ। ਇਹ ਇੱਕ ਕਲੈਕਟਿਵ ਸਮੂਹਕ ਯਤਨ ਦੀ ਲੋੜ ਹੈ ਤੇ ਉਹ ਸਮੂਹਕ ਯਤਨ ਦੇ ਵਿੱਚ ਸਭ ਬਹੁਤ ਵੱਡਾ ਯੋਗਦਾਨ ਜਿਹੜਾ ਲੇਖਕਾਂ ਤੋਂ ਵੀ ਵੱਡਾ, ਉਹ ਪਾਠਕ ਦਾ ਹੈ। ਬਹੁਤ ਵੱਡਾ ਯੋਗਦਾਨ ਹੈ ਪਾਠਕ, ਕਿਉਂਕਿ ਉਸੇ ਪਾਠਕ ਨੇ, ਅਗਰ ਇੱਕ ਸਮਝਦਾਰ ਪਾਠਕ ਹੈ ਨਾ ਪੜ੍ਹਨ ਵਾਲਾ ਪਿੰਡ 'ਚ, ਤੇ ਉਹ 10-20 ਬੰਦਿਆਂ ਨੂੰ ਆਰਾਮ ਨਾਲ ਪ੍ਰਭਾਵਿਤ ਕਰ ਸਕਦਾ ਠੀਕ ਗੱਲ ਦੇ ਲਈ। ਔਰ ਲੋਕ ਸਿਆਣੀ ਗੱਲ ਅੱਜ ਵੀ ਸੁਣਦੇ ਆ। ਇਹ ਨਹੀਂ ਹੈ ਜਾਂ ਸਾਡੇ ਲੇਖਕਾਂ ਨੂੰ ਇੱਕ ਬਹੁਤ ਵੱਡਾ ਭਰਮ ਹੈ ਕਿ ਪਾਠਕਾਂ ਤੇ ਸਮਝ ਹੀ ਕੋਈ ਨਹੀਂ, ਲੋਕਾਂ ਤੇ ਸਮਝ ਹੀ ਕੋਈ ਨਹੀਂ, ਅਸੀਂ ਤਾਂ ਇੱਦਾਂ ਦਾ ਲਿਖਦੇ, ਉਹਨਾਂ ਨੂੰ ਸਮਝ ਨਹੀਂ ਆਉਂਦੀ। ਉਹ ਭਾਈ, ਇਹ ਸਾਡਾ ਭਰਮ ਹੈ ਕਿ ਉਹਨਾਂ ਨੂੰ ਸਮਝ ਨਹੀਂ ਆਉਂਦੀ, ਉਹਨਾਂ ਨੂੰ ਸਭ ਸਮਝ ਆਉਂਦੀ ਹੈ। ਜਿਹੜੇ ਐਡੇ ਕਮਾਲ ਦੀਆਂ ਲੋਕ ਕਹਾਵਤਾਂ ਘੜ ਸਕਦੇ ਆ, ਐਡੇ ਕਮਾਲ ਦੀਆਂ ਲੋਕ ਕਹਾਣੀਆਂ ਸਿਰਜ ਸਕਦੇ ਆ। ਮੈਂ ਅੱਜ ਵੀ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਕਵਿਤਾ ਦੇ ਵਿੱਚ ਇੱਕ ਖਾਸ ਗੱਲ ਹੁੰਦੀ ਹੈ, ਕਹਾਣੀ 'ਚ, ਕਵਿਤਾ 'ਚ, ਅਣਕਿਹਾ ਕਹਿਣਾ। ਜਿਹੜਾ ਤੁਸੀਂ ਲੇਖਕ ਨੇ, ਕਹਾਣੀਕਾਰ ਨੇ, ਕਵੀ ਨੇ ਕਿਹਾ ਨਹੀਂ, ਪਰ ਉਹਦੀ ਰਚਨਾ ਕਹਿ ਰਹੀ ਆ। ਪੂਰਨ ਭਗਤ ਦਾ ਕਿੱਸਾ ਲੈ ਲਓ ਤੇ ਸ਼ਿਵ ਕੁਮਾਰ ਦੀ ਲੂਣਾ ਲੈ ਲਓ। ਪੂਰਨ ਭਗਤ ਦਾ ਕਿੱਸਾ ਕਿਤੇ ਵੱਧ ਅਣਕਿਹਾ ਕਹਿੰਦਾ ਹੈ। ਸ਼ਿਵ ਦੀ ਲੂਣਾ ਬਿਲਕੁਲ ਅਣਕਿਹਾ ਨਹੀਂ ਕਹਿੰਦੀ, ਸਭ ਕੁਝ ਸ਼ਿਵ ਕੁਮਾਰ ਕਹਿੰਦਾ ਹੈ। ਹਰ ਗੱਲ। ਧਰਮ ਜੋ ਸਾਨੂੰ ਇਹ ਕਹਿੰਦੇ ਨੇ, ਮੰਦਰਾਂ ਦੇ ਵਿੱਚ ਸ਼ੰਖ ਵਜਾਓ, ਵੱਟਿਆਂ ਦੇ ਵਿੱਚ ਸ਼ਰਧਾ ਰੱਖੋ, ਪੱਥਰਾਂ ਅੱਗੇ, ਸ਼ਿਵ ਕਹਿ ਰਿਹਾ, ਲੂਣਾ ਨਹੀਂ ਕਹਿ ਰਹੀ, ਕਹਾਣੀ ਨਹੀਂ ਕਹਿ ਰਹੀ, ਕਵਿਤਾ ਨਹੀਂ ਕਹਿ ਰਹੀ, ਸ਼ਿਵ ਕਹਿ ਰਿਹਾ। ਤੇ ਦੂਜੇ ਬੰਨੇ ਕਾਦਰ ਯਾਰ ਤੇ ਉਸ ਤੋਂ ਪਹਿਲਾਂ ਜਿਹੜੇ ਪੰਜਾਬੀਆਂ ਨੇ ਉਹ ਕਹਾਣੀ ਘੜੀ, ਕੁਛ ਨਹੀਂ ਕਹਿੰਦਾ, ਪੂਰਨ ਜੰਮਦਾ ਏ। ਜੋਤਸ਼ੀ ਕਹਿੰਦੇ ਆ, ਨਜੂਮੀ ਕਹਿੰਦੇ ਆ, ਇਹ ਰਾਜੇ ਤੇ ਭਾਰੂ ਆ, 12 ਸਾਲ ਮੱਥੇ ਨਾ ਲੱਗੇ, ਭੋਰੇ 'ਚ ਪਾ ਤਾ। 12 ਸਾਲ ਬਾਅਦ ਮੁੰਡਾ ਬਾਹਰ ਆਉਂਦਾ ਏ ਤੇ ਉਸ 12 ਸਾਲ ਬਾਅਦ ਆਉਣ ਪਿੱਛੋਂ ਜੋ ਵਾਪਰਦਾ ਉਹ ਸਾਨੂੰ ਸਾਰਿਆਂ ਨੂੰ ਪਤਾ। ਕਿਤੇ ਕਿਹਾ ਕਹਾਣੀ ਨੇ ਕੁਛ ਕਿਹਾ ਬੋਲ ਕੇ? ਭਾਈ ਬਿਨਾਂ ਬੋਲੇ ਉਹਨੇ ਕਹਿ ਤਾ, ਤੁਹਾਡਾ ਜੋਤਸ਼ੀਆਂ ਦਾ, ਨਜੂਮੀਆਂ ਦਾ ਸਾਰਾ ਪਖੰਡ ਆ। ਬਿਨਾਂ ਬੋਲੇ ਕਹਿ ਤਾ, ਬਿਨਾਂ ਦੱਸੇ ਕਹਿ ਤਾ। ਕਿੱਡੀ ਕਮਾਲ ਦੀ ਗੱਲ। ਤੇ ਉਹ ਲੋਕ ਕਮਲੇ ਆ ਜੇਹੜੇ ਇੰਨੀਆਂ ਕਮਾਲ ਦੀਆਂ ਕਹਾਣੀਆਂ ਕੱਢ ਸਕਦੇ। ਪਾਠਕ ਤੇ ਜਿਹੜਾ ਦੋਵਾਂ ਦਾ, ਮੈਂ ਥੋੜ੍ਹੀ ਜਿਹੀ ਗੱਲ ਇਹਦੇ ਤੇ ਕਰਾਂਗਾ ਕਿ
ਪਾਠਕ ਕਿਤਾਬਾਂ ਪੜ੍ਹ ਕੇ ਆਪਣੇ ਅੰਦਰ ਗਿਆਨ ਪੈਦਾ ਕਰਕੇ ਸਮਾਜ ਨੂੰ ਦੇਖਣ ਦੀ ਆਪਣੀ ਇੱਕ ਦ੍ਰਿਸ਼ਟੀ ਬਣਾਉਂਦਾ ਹੈ ਤੇ ਆਪਣਾ ਕਿਤਾਬੀ ਗਿਆਨ ਅਗਾਂਹ ਪਰਿਵਾਰ ਤੇ ਬੱਚਿਆਂ ਵਿੱਚ ਵੰਡਦਾ ਹੈ। ਅੱਜ ਦੇ ਸਮੇਂ ਵਿੱਚ ਪਾਠਕ ਪੈਦਾ ਕਰਨ ਦੀ ਬਹੁਤ ਲੋੜ ਹੈ। ਸੋ ਅਸੀਂ ਪਾਠਕ ਲੇਖਕ ਵਿੱਚ ਇੱਕ ਮਜ਼ਬੂਤ ਰਿਸ਼ਤਾ ਪੈਦਾ ਕਰਨ ਲਈ ਪਾਠਕ ਪੁਰਸਕਾਰ ਦੇਣ ਦੀ ਯੋਜਨਾ ਉਲੀਕੀ ਹੈ। ਸਤਨਾਮ ਸਿੰਘ ਸ਼ੌਕਰ ਨੂੰ ਅਸੀਂ ਪਹਿਲਾ ਪਾਠਕ ਪੁਰਸਕਾਰ ਦੇ ਰਹੇ ਹਾਂ। ਅਸੀਂ ਨਹੀਂ ਬਲਕਿ ਸਮੁੱਚੇ ਲੇਖਕਾਂ ਵੱਲੋਂ ਆਪਣੇ ਪਾਠਕ ਨੂੰ ਇਹ ਪੁਰਸਕਾਰ ਦਿੱਤਾ ਜਾ ਰਿਹਾ ਹੈ। 1955 ਵਿੱਚ ਜਨਮੇ ਸਤਨਾਮ ਸਿੰਘ ਸ਼ੌਕਰ ਮੋਹਾਲੀ ਦੀ ਤਹਿਸੀਲ ਖਰੜ ਦੇ ਪਿੰਡ ਹੁਸ਼ਿਆਰਪੁਰ ਦੇ ਰਹਿਣ ਵਾਲੇ ਹਨ। ਉਹਨਾਂ ਦੀ ਵਿੱਦਿਅਕ ਯੋਗਤਾ BSc, B.Ed, MSc chemistry ਤੇ ਗਿਆਨੀ ਹੈ। ਉਹ ਸਕੂਲ ਪ੍ਰਿੰਸੀਪਲ ਵਜੋਂ ਸੇਵਾ ਮੁਕਤ ਹੋਏ ਹਨ। ਇਹ ਬੜੀ ਹੈਰਾਨੀ ਦੀ ਗੱਲ ਹੈ ਕਿ ਉਹ ਸਾਇੰਸ ਦੇ ਵਿਦਿਆਰਥੀ ਤੇ ਅਧਿਆਪਕ ਹੁੰਦੇ ਹੋਏ ਵੀ ਲੰਬੇ ਸਮੇਂ ਤੋਂ ਪੰਜਾਬੀ ਸਾਹਿਤ ਨਾਲ ਜੁੜੇ ਹੋਏ ਹਨ। ਜਦੋਂ ਉਹਨਾਂ ਨੇ 1970 ਵਿੱਚ ਅੱਠਵੀਂ ਪਾਸ ਕੀਤੀ, ਉਸ ਸਮੇਂ ਉਹਨਾਂ ਨੇ ਆਪਣੇ ਘਰ ਤਿੰਨ ਲੋਹੇ ਦੇ ਟਰੰਕਾਂ ਵਿੱਚ ਭਰੀਆਂ ਪੰਜਾਬੀ ਸਾਹਿਤ ਦੀਆਂ ਕਿਤਾਬਾਂ ਦੇਖੀਆਂ ਸਨ। ਅਸਲ ਵਿੱਚ 1966-67 ਵਿੱਚ ਗਿਆਨੀ ਗੁਰਮੁਖ ਸਿੰਘ ਮੁਸਾਫਰ ਅਤੇ 1967-68 ਵਿੱਚ ਲਛਮਣ ਸਿੰਘ ਗਿੱਲ ਜਦੋਂ ਪੰਜਾਬ ਦੇ ਮੁੱਖ ਮੰਤਰੀ ਸਨ, ਉਸ ਸਮੇਂ ਇਹਨਾਂ ਦੋਹਾਂ ਨੇ ਪੰਜਾਬ ਵਿੱਚ ਪਿੰਡ-ਪਿੰਡ, ਘਰ-ਘਰ ਪੰਜਾਬੀ ਸਾਹਿਤ ਪਹੁੰਚਾਉਣ ਦੇ ਲਈ ਬਹੁਤ ਕੰਮ ਕੀਤਾ। ਲਛਮਣ ਸਿੰਘ ਗਿੱਲ ਅਤੇ ਮਹਿੰਦਰ ਸਿੰਘ ਰੰਧਾਵਾ ਦੀ ਜੋੜੀ ਨੇ ਇਹ ਕਿਤਾਬਾਂ ਪੰਜਾਬ ਦੀਆਂ ਪੰਚਾਇਤਾਂ ਨੂੰ ਭੇਜੀਆਂ ਸਨ। ਉਸ ਵੇਲੇ ਸਤਨਾਮ ਸਿੰਘ ਸ਼ੌਕਰ ਦੇ ਚਾਚਾ ਸਰਪੰਚ ਸਨ। ਉਹ ਭਾਵੇਂ ਅਨਪੜ੍ਹ ਸਨ, ਪਰ ਉਹਨਾਂ ਦੀਆਂ ਕਿਤਾਬਾਂ ਦੀ ਕਦਰ ਸੀ, ਪਰ ਉਹਨਾਂ ਨੂੰ ਕਿਤਾਬਾਂ ਦੀ ਕਦਰ ਸੀ। ਤਿੰਨ ਟਰੰਕਾਂ ਵਿੱਚ ਭਰੀਆਂ ਕਿਤਾਬਾਂ ਸ਼ੌਕਰ ਹੋਰਾਂ ਦੇ ਵੱਡੇ ਭਰਾ ਨੇ ਸੰਭਾਲ ਲਈਆਂ ਸਨ। ਬਸ ਇੱਥੋਂ ਹੀ ਸ਼ੌਕਰ ਤੇ ਉਹਨਾਂ ਦੇ ਵੱਡੇ ਭਰਾ ਨੂੰ ਪੰਜਾਬੀ ਸਾਹਿਤ ਪੜ੍ਹਨ ਦੀ ਚੇਟਕ ਲੱਗ ਗਈ ਸੀ।
ਉਹਨਾਂ ਸਮਿਆਂ ਵਿੱਚ 4 ਸਾਲ ਲਾ ਕੇ ਸ਼ੋਕਰ ਹੋਰਾਂ ਨੇ ਉਹ ਸਾਰੀਆਂ ਕਿਤਾਬਾਂ ਪੜ੍ਹ ਲਈਆਂ ਸਨ। ਇਹਨਾਂ ਕਿਤਾਬਾਂ ਵਿੱਚ ਪ੍ਰਿੰਸੀਪਲ ਸੁਜਾਨ ਸਿੰਘ, ਗੁਰਮੁਖ ਸਿੰਘ ਮੁਸਾਫਰ, ਕੁਲਵੰਤ ਸਿੰਘ ਵਿਰਕ, ਗੁਰਦਿਆਲ ਸਿੰਘ ਫੁੱਲ, ਸੰਤ ਸਿੰਘ ਸੇਖੋਂ, ਬਲਰਾਜ ਸਾਹਨੀ, ਗੁਰਬਖਸ਼ ਸਿੰਘ ਪ੍ਰੀਤਲੜੀ, ਨਾਨਕ ਸਿੰਘ, ਜਸਵੰਤ ਸਿੰਘ ਕੰਵਲ, ਬਾਵਾ ਬੁੱਧ ਸਿੰਘ, ਪ੍ਰੋਫੈਸਰ ਪੂਰਨ ਸਿੰਘ, ਹਰਨਾਮ ਦਾਸ ਸਹਿਰਾਈ, ਸੋਹਣ ਸਿੰਘ ਸੀਤਲ ਅਤੇ ਹੋਰ ਬਹੁਤ ਸਾਰੇ ਲਿਖਾਰੀਆਂ ਦੀਆਂ ਪ੍ਰਸਿੱਧ ਕਿਤਾਬਾਂ ਉਹਨਾਂ ਨੇ ਪੜ੍ਹ ਲਈਆਂ ਸਨ। ਉਹ ਕਹਿੰਦੇ ਨੇ ਕਿ ਅਜਿਹੀ ਕੋਈ ਕਿਤਾਬ ਨਹੀਂ ਜਿਹੜੀ ਕਿਤਾਬ ਦਾ ਜ਼ਿਕਰ ਹੋਇਆ ਹੋਵੇ ਤੇ ਮੈਂ ਨਾ ਪੜ੍ਹੀ ਹੋਵੇ। ਉਹਨਾਂ ਕਿਤਾਬਾਂ ਦੇ ਨਾਲ ਸ਼ੋਕਰ ਹੋਰਾਂ ਨੂੰ ਸਾਹਿਤ ਦੀਆਂ ਕਿਤਾਬਾਂ ਪੜ੍ਹਨ ਦੀ ਚੇਟਕ ਲੱਗ ਗਈ। ਉਹਨਾਂ ਨੇ ਕਿਤਾਬਾਂ ਖਰੀਦ ਕੇ ਅਤੇ ਲਾਇਬ੍ਰੇਰੀ ਤੋਂ ਲੈ ਕੇ ਪੜ੍ਹਨੀਆਂ ਸ਼ੁਰੂ ਕਰ ਦਿੱਤੀਆਂ। ਉਹ 1980 ਤੋਂ ਸੈਂਟਰਲ ਸਟੇਟ ਲਾਇਬ੍ਰੇਰੀ ਚੰਡੀਗੜ੍ਹ ਦੇ ਮੈਂਬਰ ਚਲੇ ਆ ਰਹੇ ਹਨ। ਇਸ ਲਾਇਬ੍ਰੇਰੀ ਦਾ ਲਾਇਬ੍ਰੇਰੀਅਨ ਬਲਦੇਵ ਸਿੰਘ ਉਹਨਾਂ ਦੇ ਪਿੰਡ ਦਾ ਹੀ ਸੀ। ਉਹ ਕਹਿੰਦੇ ਨੇ ਕਿ ਮੈਂ ਕੁਲਵੰਤ ਸਿੰਘ ਵਿਰਕ, ਪ੍ਰੇਮ ਪ੍ਰਕਾਸ਼, ਅਜੀਤ ਕੌਰ, ਰਾਮ ਸਰੂਪ ਅਣਖੀ, ਸਰੂਪ ਸਿਆਲਵੀ ਤੇ ਭਗਵੰਤ ਰਸੂਲਪੁਰੀ ਨੂੰ ਨਿੱਠ ਕੇ ਪੜ੍ਹਿਆ ਹੈ। ਸਤਨਾਮ ਸਿੰਘ ਸ਼ੋਕਰ ਕਹਿੰਦੇ ਨੇ ਕਿ ਭਾਵੇਂ ਹੁਣ ਮੈਂ ਲਾਇਬ੍ਰੇਰੀ ਨਹੀਂ ਜਾਂਦਾ, ਪਰ ਮੈਂ ਹਰ ਸਾਲ 25-30 ਕਿਤਾਬਾਂ ਖਰੀਦ ਕੇ ਪੜ੍ਹਦਾ। ਪਿਛਲੇ ਦਿਨਾਂ ਵਿੱਚ ਮੈਂ ਬਲਦੇਵ ਸਿੰਘ ਸੜਕਨਾਮਾ, ਗੁਰਦਿਆਲ ਸਿੰਘ, ਸੁਖਜੀਤ ਸਮੇਤ ਨਵੇਂ ਕਹਾਣੀਕਾਰਾਂ ਦੇ ਨਵੇਂ ਛਪੇ ਕਹਾਣੀ ਸੰਗ੍ਰਹਿ ਤੇ ਨਾਵਲ ਆਦਿ ਪੜ੍ਹੇ ਹਨ। ਇਸ ਤੋਂ ਇਲਾਵਾ ਉਹ ਰਾਗ, ਹੁਣ, ਕਹਾਣੀ ਧਾਰਾ, ਅੱਖਰ, ਏਕਮ, ਸਮਕਾਲੀ ਸਾਹਿਤ, ਪ੍ਰੀਤਲੜੀ, ਸ਼ਬਦ, ਸਿਰਜਣਾ, ਪ੍ਰਵਚਨ, ਪਰਵਾਜ਼, ਸ਼ਿਵਾਲਿਕ ਆਦਿ ਮੈਗਜ਼ੀਨ ਨਿਰੰਤਰ ਪੜ੍ਹਦੇ ਹਨ। ਨਾਗਮਣੀ ਤੇ ਆਰਸੀ ਵੀ ਕਦੇ ਉਹਨਾਂ ਦੇ ਮਨਪਸੰਦ ਰਸਾਲੇ ਹੁੰਦੇ ਸਨ। 2023 ਵਿੱਚ ਉਹਨਾਂ 25-30 ਅਤੇ 2024 ਵਿੱਚ 40 ਦੇ ਕਰੀਬ ਕਿਤਾਬਾਂ ਪੜ੍ਹ ਕੇ, ਖਰੀਦ ਕੇ ਪੜ੍ਹੀਆਂ ਹਨ। ਇਹਨਾਂ ਕਿਤਾਬਾਂ ਵਿੱਚੋਂ ਵਧੇਰੇ ਕਰਕੇ ਵਾਰਤਕ, ਨਾਵਲ ਤੇ ਕਹਾਣੀ ਦੀਆਂ ਸਨ। ਚੰਗੀ ਕਿਤਾਬ ਉਹ ਡਾਕ ਰਾਹੀਂ ਵੀ ਮੰਗਵਾ ਲੈਂਦੇ ਹਨ। ਸਤਨਾਮ ਸਿੰਘ ਸ਼ੋਕਰ ਕਹਿੰਦੇ ਨੇ, ਕਿਤਾਬਾਂ ਦੇ ਛਪਦੇ ਰਿਵਿਊ ਪੜ੍ਹ ਕੇ ਜਾਂ ਜਿਹੜੀ ਕਿਤਾਬ ਵੀ ਵਧੇਰੇ ਚਰਚਾ ਸੁਣੀਂਦੀ ਹੈ ਜਾਂ ਜਿਨ੍ਹਾਂ ਕਿਤਾਬਾਂ ਦਾ ਜ਼ਿਕਰ ਨਵਾਂ ਜ਼ਮਾਨਾ ਦੇ ਸਾਲਾਨਾ ਅੰਕਾਂ ਵਿੱਚ ਹੁੰਦਾ ਹੈ, ਉਹ ਖਰੀਦ ਕੇ ਪੜ੍ਹ ਲੈਂਦਾ ਹੈ। 84 ਲੱਖ ਯਾਦਾਂ ਤੇ 40 ਦਿਨ ਨਾਵਲ ਦੋਹਾਂ ਦੋਸਤਾਂ ਤੋਂ ਚਰਚਾ ਸੁਣ ਕੇ ਹੀ ਪੜ੍ਹੇ ਸਨ। ਉਹ ਕਹਿੰਦੇ ਨੇ, ਬਹੁਤ ਸਾਰੇ ਵਿਕਰੇਤਾ ਤੇ ਪਬਲਿਸ਼ਰਸ ਵੀ ਸੋਸ਼ਲ ਮੀਡੀਆ ਤੇ ਆਪਣੀਆਂ ਛਪੀਆਂ ਕਿਤਾਬਾਂ ਬਾਰੇ ਦੱਸਦੇ ਰਹਿੰਦੇ ਨੇ, ਪਰ ਮੈਂ ਆਪਣੀ ਸਮਝ ਨਾਲ ਕਿਤਾਬਾਂ ਦੀ ਖਰੀਦ ਕਰਦਾ। ਲੇਖਕਾਂ ਵੱਲੋਂ ਮੁਫਤ ਭੇਜੀਆਂ ਕਿਤਾਬਾਂ ਵਿੱਚੋਂ ਵੀ ਮੈਂ ਪੜ੍ਹਨ ਵਾਲੀਆਂ ਕਿਤਾਬਾਂ ਹੀ ਕੋਲ ਰੱਖਦਾ ਹਾਂ। ਮੇਰੀ ਨਿੱਜੀ ਲਾਇਬ੍ਰੇਰੀ ਵਿੱਚ 4500 ਦੇ ਕਰੀਬ ਕਿਤਾਬਾਂ ਹਨ। ਤੁਸੀਂ ਅੱਜ ਵੀ ਵਧੀਆ ਕਹਾਣੀਕਾਰਾਂ ਤੇ ਨਾਵਲਕਾਰਾਂ ਦੀਆਂ ਕਿਤਾਬਾਂ ਮੇਰੀ ਲਾਇਬ੍ਰੇਰੀ ਵਿੱਚ ਦੇਖ ਸਕਦੇ ਹੋ। ਪਿਛਲੇ ਪੰਜ ਦਹਾਕਿਆਂ ਤੋਂ ਪੰਜਾਬੀ ਸਾਹਿਤ ਪੜ੍ਹਦੇ ਆ ਰਹੇ ਸਤਨਾਮ ਸਿੰਘ ਸ਼ੋਕਰ ਨੂੰ ਅਸੀਂ ਪਲੇਠਾ ਪਾਠਕ ਪੁਰਸਕਾਰ ਦੇ ਕੇ ਮਾਣ ਤੇ ਖੁਸ਼ੀ ਮਹਿਸੂਸ ਕਰ ਰਹੇ ਹਾਂ ਅਤੇ ਉਹਨਾਂ ਤੋਂ ਆਸ ਰੱਖਦੇ ਹਾਂ ਕਿ ਉਹ ਨਵੇਂ ਪਾਠਕ ਪੈਦਾ ਕਰਨ ਵਿੱਚ ਵੱਧ ਤੋਂ ਵੱਧ ਕੋਸ਼ਿਸ਼ ਕਰਨਗੇ। ਧੰਨਵਾਦ। ਅਮਰਜੀਤ ਸਿੰਘ ਚਾਹਲ, ਸੰਚਾਲਕ, ਭਗਵੰਤ ਰਸੂਲਪੁਰੀ, ਪੁਰਸਕਾਰ ਕਨਵੀਨਰ ਤੇ ਸੰਪਾਦਕ ਕਹਾਣੀ ਧਾਰਾ, ਸਰਬਜੀਤ ਸਿੰਘ ਹੁੰਦਲ, ਸੰਚਾਲਕ।
ਧੰਨਵਾਦ ਜੀ। ਆਪਾਂ ਇਹ ਪੁਰਸਕਾਰ ਵਿੱਚ ਅਸੀਂ ਇੱਕ ਤਾਂ ਨਗਦ ਰਾਸ਼ੀ ਦਿੰਦੇ ਹਾਂ, ਫਿਰ ਅਸੀਂ ਤਕਰੀਬਨ 6000 ਦੀਆਂ ਜਿਹੜੀਆਂ ਕਿਤਾਬਾਂ ਪੜ੍ਹਨ ਵਾਲੀਆਂ ਜਿਹੜੀਆਂ ਚੰਗੀਆਂ, ਉਹ ਅਸੀਂ ਇਹ ਵਿੱਚ ਦੇ ਰਹੇ ਹਾਂ ਇਸ ਇਨਾਮ ਦੇ ਵਿੱਚ। ਉਮੀਦ ਹੈ ਇਹ ਸਵੀਕਾਰ ਕਰਨਗੇ। ਆਓ ਜੀ, ਆਪਾਂ ਸਾਰੇ ਪ੍ਰਧਾਨਗੀ ਮੰਡਲ ਇਨਾਮ।
ਅਸਲ ਵਿੱਚ ਪਾਠਕ ਦਾ ਨਾ ਤਾਂ ਲੇਖਕ ਨਾਲ ਕੋਈ ਰਿਸ਼ਤਾ ਹੁੰਦਾ, ਨਾ ਪ੍ਰਕਾਸ਼ਕ ਨਾਲ ਹੁੰਦਾ। ਉਹ ਤਾਂ ਸਿਰਫ, ਉਹਦਾ ਰਿਸ਼ਤਾ ਸਿਰਫ ਕਿਤਾਬ ਦੇ ਨਾਲ ਹੁੰਦਾ। ਉਹਨੇ ਕੋਈ ਚੰਗਾ ਐਂ ਸੋਚਣਾ ਵੀ ਇਹ ਪਾਠਕ ਲੇਖਕ ਬਹੁਤ ਵਧੀਆ ਲਿਖਦਾ ਏ, ਇਹ ਪ੍ਰਕਾਸ਼ਕ ਬਹੁਤ ਵਧੀਆ ਕਿਤਾਬਾਂ ਛਾਪਦਾ ਏ। ਉਹਨੇ ਸਿਰਫ ਕਿਤਾਬ ਦੇਖਣੀ ਹੁੰਦੀ ਹੈ। ਜਦੋਂ ਉਹਨੂੰ ਕੋਈ ਕਿਤਾਬ ਪਸੰਦ ਹੁੰਦੀ ਹੈ, ਉਹ ਪੜ੍ਹ ਲੈਂਦਾ ਹੈ। ਗੱਲ ਏਦਾਂ ਹੋਈ ਕਿ ਜਦੋਂ ਮੈਂ ਸੋਝੀ ਸੰਭਲੀ, ਉਦੋਂ ਹੀ ਸਾਡੇ ਘਰ ਬਹੁਤ ਸਾਰੀਆਂ ਕਿਤਾਬਾਂ ਪਈਆਂ ਸੀਗੀਆਂ। ਉਹਨਾਂ ਨੂੰ ਪੜ੍ਹਦਾ ਪੜ੍ਹਦਾ ਮੈਂ ਆਖਰ ਬਸ ਇਹ ਲੇਖਕ ਬਣ ਗਿਆ, ਇੰਨਾ ਹੀ ਕਹਾਂਗਾ ਮੈਂ।
ਆਪਣੇ ਅਹਿਸਾਸ ਜਿਹੜੇ ਆ ਉਹ ਪ੍ਰਗਟ ਕਰਨ। ਮੇਰੀ ਬੇਨਤੀ ਆ ਵੀ ਉਹ ਮੈਨੂੰ ਲੱਗਦਾ ਟਾਈਮ ਜ਼ਿਆਦਾ ਨਾ ਲੈਣ, ਥੋੜ੍ਹੇ ਲੈਣ।
ਹਾਂ, ਬਸ ਮੈਂ
5-7 ਮਿੰਟ ਹੀ।
ਮੇਰਾ ਨਾਮ ਪ੍ਰਦੀਪ ਸਿੰਘ ਹੈ। ਸਾਡਾ ਤਹਿਸੀਲ ਫਿਲੌਰ ਦੇ ਪਿੰਡ ਰਾਜਪੁਰਾ, ਡਿਸਟ੍ਰਿਕਟ ਜਲੰਧਰ 'ਚ ਪੈਂਦਾ। ਬਾਕੀ ਤੁਸੀਂ ਸੁਣ ਲਿਆ, ਸਨਮਾਨ ਪੱਤਰ ਪੜ੍ਹਿਆ। ਮੈਂ ਸਿਰਫ ਨਾ ਨਿੱਜੀ ਗੱਲਾਂ ਹੀ ਕਰਾਂਗਾ, ਜਿੱਦਾਂ ਗੱਲਾਂ ਬਹੁਤ ਕਰਨੀਆਂ ਸੀ। ਕਿੰਨਾ ਦੇਖੋ ਮੈਂ ਸਮਾਨ ਲਿਆਂਦਾ। ਪਹਿਲਾਂ ਤਾਂ ਮੈਂ ਭੁੱਲ ਨਾ ਜਾਵਾਂ, ਜੇ ਮੇਰੀ ਜ਼ਿੰਦਗੀ ਬਦਲੀ ਹੈ ਤਾਂ ਦੇਸ਼ ਭਗਤ ਯਾਦਗਾਰ ਹਾਲ ਦੇ ਲੱਗਦੇ ਗਦਰੀ ਬਾਬਿਆਂ ਦੇ ਮੇਲੇ ਨੇ। ਜਿਹੜਾ ਸੁਹਿਰਦ ਇਨਸਾਨ ਹੈ, ਉਹ ਇਸ ਅਦਾਰੇ ਦਾ ਦੇਣ ਕਦੀ ਭੁੱਲ ਨਹੀਂ ਸਕਦਾ। ਇੱਕ ਇਹ ਦੂਜੀ ਪੰਜਾਬੀ ਵਿੱਚ ਕਹਿੰਦੇ ਨੇ ਵੀ ਮੈਂ ਹੱਥ ਚੁੰਮ ਲਵਾਂ, ਇਹ ਜਿਨ੍ਹਾਂ ਦਾ ਆਈਡੀਆ ਹੋਵੇ, ਵਿਚਾਰ, ਪਾਠਕ ਪੁਰਸਕਾਰ। ਜਦੋਂ ਮੈਂ ਸੁਣਿਆ, ਮੈਂ ਇੱਕ WhatsApp group ਨਾਲ ਜੁੜਿਆ, ਉਹਦੇ ਵਿੱਚ 800 ਤੋਂ ਵੱਧ ਮੈਂਬਰਸ ਆ, ਬੜੇ ਜ਼ਹੀਨ ਲੇਖਕ ਆ, ਮਤਲਬ ਬਹੁਤ ਜ਼ਿਆਦਾ, ਜਿਨ੍ਹਾਂ ਨੂੰ ਅਸੀਂ ਕਿਤਾਬਾਂ ਵਿੱਚ ਹੀ ਪੜ੍ਹਿਆ, ਨਾਂ ਸੁਣਿਆ, ਉਹ ਉਹਦੇ ਵਿੱਚ ਪਾਠਕ ਆ, ਉਹ ਆਪਣੀ ਵਾਰਤਾਲਾਪ ਕਰਦੇ ਆ। ਮੈਂ ਕਦੀ ਨਹੀਂ ਕੀਤਾ, ਪਰ ਜਦੋਂ ਮੈਂ ਉਹ ਦੇਖਿਆ ਉਹਦੇ ਵਿੱਚ ਇਸ ਤਰ੍ਹਾਂ ਵੀ ਪਾਠਕ ਪੁਰਸਕਾਰ ਦਿੱਤਾ ਜਾਣਾ ਪ੍ਰਗਤੀਸ਼ੀਲ ਲੇਖਕ ਸੰਘ ਵੱਲੋਂ, ਮੈਂ ਆਪ ਸੋਚਿਆ ਵੀ ਇਹ ਕਿੱਡਾ ਮਹਾਨ ਬੰਦਾ ਹੋਊਗਾ ਉਹ, ਜਿਹਨੇ ਸੋਚ ਇਹ ਸੋਚੀ।
ਕਿਤਾਬ ਨੂੰ ਮਿਲਦਾ, ਲੇਖਕ ਨੂੰ ਮਿਲਦਾ, ਕੋਈ ਅਦਾਰੇ ਨੂੰ, ਪਾਠਕ ਨੂੰ ਤਾਂ ਕਦੀ ਸੋਚਿਆ ਵੀ ਨਹੀਂ ਸੀਗਾ। ਪਾਠਕ ਤਾਂ ਵੀ ਹੁਣ ਅੱਜ ਤੁਸੀਂ ਪਤਾ ਲੱਗਿਆ ਵੀ ਪਾਠਕ ਤਾਂ ਬੜੀ ਮਹਾਨ, ਜਿੱਦਾਂ ਗੱਲਾਂ ਸੀ ਨਾ, ਮੈਂ ਕਿਹਾ ਅਣਗੌਲਿਆ ਜਿਹਾ ਕੋਈ ਚੀਜ਼ ਹੈ ਤੇ ਪਾਠਕ ਨੂੰ ਕੀ ਗੱਲ ਕਰਦੇ ਨਾ ਪਾਠਕ। ਇਹ ਸੱਚੀ ਵਾਕਈ ਤੁਸੀਂ ਜਾ ਕੇ ਉਹਨਾਂ ਦੇ ਕੋਲ ਮੇਰੀ ਗੱਲ ਪਹੁੰਚਾਇਓ। ਮੇਰੀ ਇੱਕ ਪੱਲੇ ਇੱਕ ਪਾਠਕ ਦੀ ਨਹੀਂ, ਪ੍ਰਦੀਪ ਸਿੰਘ ਜਾਂ ਆਹ ਜਿਹੜਾ ਤੁਸੀਂ ਦੇ ਰਹੇ ਆ ਸਤਨਾਮ ਸਿੰਘ ਸ਼ੋਕਰ ਨੂੰ ਨਹੀਂ ਦੇ ਰਹੇ ਇਕੱਲੇ, ਸਿਰਫ ਦੋ ਆ, ਅਸੀਂ ਤਾਂ ਇੱਕ ਜਰੀਆ ਆ। ਮਤਲਬ ਇਹ ਪੂਰੇ ਪਾਠਕ ਵਰਗ ਲਈ ਆ। ਇਹ ਇੱਕ ਇਹ ਮੇਰੀ ਗੱਲ ਮੈਂ ਹੁਣ ਥੋੜ੍ਹਾ ਜਲਦੀ ਜਲਦੀ ਸਮੇਟ ਲਵਾਂ। ਦੂਜਾ, ਜਿਹੜੇ ਤੁਸੀਂ ਲੇਖਕ ਹੈ ਨਾ ਸਾਰੇ, ਜੇ ਮੈਂ ਇੱਕ ਦੋ ਲਾਈਨਾਂ ਵਿੱਚ ਕਹਾਂ, ਤੁਸੀਂ ਇਨਕਲਾਬ ਦੇ ਬਾਨੀ ਹੋ। ਤੁਸੀਂ ਉਹ ਲੋਕ ਹੋ ਜਿਸ ਤੇ ਦੁਨੀਆ ਖੜ੍ਹੀ ਹੈ, ਇਨਸਾਨ। ਮਤਲਬ ਜਿੱਦਾਂ ਰਸਮੀ ਤੌਰ ਤੇ ਮੈਂ ਬਹੁਤ ਕੁਝ ਕਹਿਣਾ ਸੀਗਾ, ਮੈਂ ਕਿਹਾ ਸਮਾਂ ਨਾ ਖਰਾਬ ਹੋਵੇ। ਜਿੰਨੇ ਵੀ ਤੁਸੀਂ ਅੱਖਰ ਜਾਂ ਸ਼ਬਦ ਨਾਲ ਜੁੜੇ ਇੱਥੇ ਬੈਠੇ ਲੋਕ ਇਸ ਹਾਲ ਦੇ ਵਿੱਚੋਂ, ਮਤਲਬ ਹੁਣ ਮੈਂ ਜਲਦੀ ਜਲਦੀ ਨਾ ਪਾਠਕ ਕਿੱਦਾਂ ਪੜ੍ਹਦਾ ਤੁਸੀਂ ਕਹਿੰਦਾ ਨਾ, ਮੈਂ ਨਾ ਡਾਇਰੀ ਲਿਖਦਾ ਰੋਜ਼। ਡਾਇਰੀ ਆਹ ਦੋ ਡਾਇਰੀਆਂ, ਤੀਜੀ ਹੋ ਰਿਹਾ ਹੈ। ਮੈਂ ਭਗਤ ਸਿੰਘ ਉਹਨਾਂ ਤੋਂ ਸਿੱਖੀ ਹੈ, ਉਹਨਾਂ ਦੀ ਜੇਲ੍ਹ ਡਾਇਰੀ ਤੋਂ ਸਿੱਖੀ ਆ ਵੀ ਕਿੱਦਾਂ ਕਿਤਾਬ ਪੜ੍ਹਨੀ ਚਾਹੀਦੀ ਹੈ। ਦੋ ਬੰਦੇ ਆ ਜਿਹੜੇ ਵਿਚਾਰਧਾਰਾ ਪੰਜਾਬ ਦੇ ਵਿੱਚ ਚੱਲਦੀਆਂ ਪੂਰਾ, ਇੱਕ ਭਗਤ ਸਿੰਘ ਦੀ ਵਿਚਾਰਧਾਰਾ, ਇੱਕ ਡਾਕਟਰ ਅੰਬੇਦਕਰ ਦੀ ਵਿਚਾਰਧਾਰਾ। ਇਹ ਦੋ ਵਿਚਾਰਧਾਰਾ ਤੇ ਦੁਨੀਆ ਖੜ੍ਹਦੀ, ਦੋਨੇ ਕਿਤਾਬਾਂ ਨਾਲ ਜੁੜੇ ਆ। ਔਰ ਮੈਂ ਕੋਈ ਅਤਕਥਨੀ ਨਹੀਂ ਕਹੂੰਗਾ, ਮੈਂ ਪਹਿਲਾਂ ਹੀ ਮਾਫੀ ਮੰਗ ਲਾਂ। ਦੋਨੇ ਹੀ ਜਦੋਂ ਇਹਨਾਂ ਦੇ ਜਨਮ ਦਿਵਸ ਮਨਾਇਆ ਜਾਂਦਾ, ਸ਼ਹੀਦੀ ਦਿਵਸ ਮਨਾਇਆ ਜਾਂਦਾ, ਉਹਨਾਂ ਦਾ ਪ੍ਰੀਨਿਰਵਾਣ ਦਿਵਸ ਮਨਾਇਆ ਜਾਂਦਾ ਜਾਂ ਜਨਮ ਦਿਵਸ ਮਨਾਇਆ, ਕੋਈ ਕਿਤਾਬ ਦੀ ਨਹੀਂ ਗੱਲ ਨਹੀਂ ਕਰਦਾ। ਉਹਨਾਂ ਦੀ ਨਿੱਜੀ ਲਾਇਬ੍ਰੇਰੀ ਡਾਕਟਰ ਅੰਬੇਦਕਰ ਜੀ 50,000 ਤੋਂ ਵੱਧ ਕਿਤਾਬਾਂ ਸੀਗੀਆਂ। ਜਦੋਂ ਉਹ ਲਾਇਬ੍ਰੇਰੀ ਵਿੱਚ ਜਾਂਦੇ ਸੀਗੇ, ਕਹਿੰਦਾ ਸਵੇਰੇ ਲਾਇਬ੍ਰੇਰੀਅਨ ਖੁੱਲ੍ਹਣ ਤੋਂ ਪਹਿਲਾਂ ਉੱਥੇ ਹੁੰਦੇ ਸੀਗੇ, ਲਾਇਬ੍ਰੇਰੀ ਉਹਨਾਂ ਨੂੰ ਲੱਭ ਕੇ ਲੱਭਦਾ ਵੀ ਉਹ ਅੰਦਰ ਹੋਣਾ, ਕਿਤੇ ਦਰਵਾਜ਼ਾ ਨਾ ਬੰਦ ਹੋ ਜਾਵੇ, ਨਿਕਲ ਜਾਵੇ। ਉਹ ਇੰਨੀਆਂ ਕਿਤਾਬਾਂ ਪੜ੍ਹਦਾ ਸੀਗਾ। ਇੱਦਾਂ ਹੀ ਭਗਤ ਸਿੰਘ ਜੀ, ਭਗਤ ਸਿੰਘ ਦੇ ਬਾਰੇ ਇਹ ਗੱਲ ਕਿਹਾ, ਬਾਕੀ ਮੈਂ ਇੱਕੋ ਗੱਲ 'ਚ ਨਿਬੇੜ ਦੇਣੀ ਹੈ। ਕਹਿੰਦੇ ਗੋਲੀ ਮੈਂ ਇੱਕ ਚਲਾਈ, ਮੈਨੂੰ ਇਹ ਰਿਵਾਲਵਰ ਦੇ ਦੇ ਕੇ ਤੁਸੀਂ ਫੋਟੋਆਂ ਦੇ ਨਾਲ ਖੜ੍ਹਾ ਕਰ ਦਿਆ, ਕਿਤਾਬਾਂ ਮੈਂ ਸੈਂਕੜੇ ਪੜ੍ਹੀਆਂ।
ਵਾਹ ਜੀ ਵਾਹ।
ਕਹਿੰਦੇ ਮੈਨੂੰ ਯਾਰ ਅਸੀਂ ਉਹ ਸ਼ਹੀਦੀ ਗਏ ਆ ਪਰਸੋਂ ਚੌਥ ਜੇ, ਉੱਥੇ ਜਦੋਂ ਅਸੀਂ 3:30 ਵਜੇ ਆਪਣੇ ਪੇਪਰ ਖਤਮ ਹੋਣ ਤੋਂ ਬਾਅਦ ਗਏ, ਉੱਥੇ ਕੋਈ ਕਿਤਾਬ ਦਾ ਨਾਂ ਨਹੀਂ, ਕੋਈ ਫਿਲਾਸਫੀ ਦਾ ਨਾਂ ਸੀ, ਨਾਲ ਦੀ ਗੱਲ ਸੀ। ਬਾਕੀ ਮੈਂ ਨਾ ਇੱਕ 2-4 ਮਿੰਟ ਲੈਣੇ, ਮੈਂ ਨਾ ਵੀ ਕਿਤਾਬ ਨਹੀਂ ਕਿੱਦਾਂ ਪੜ੍ਹਦਾ, ਮਤਲਬ ਜਿੱਦਾਂ ਕੁਦਰਤੀ ਆ। 5/4/2020 ਦੀ ਹੈ ਇਹ ਡਾਇਰੀ ਲਿਖੀ। ਮਤਲਬ ਜਿੱਦਾਂ ਡਾਇਰੀ ਦਾ ਪੜ੍ਹੀ ਕਿਤਾਬ ਕਿੱਦਾਂ ਪੜ੍ਹਦੇ, ਮੈਂ ਜਿੱਦਾਂ ਉਹਦੇ ਵਿੱਚ ਮੈਂ ਕਿਤਾਬ ਪੜ੍ਹ ਰਿਹਾ ਸੀਗਾ, ਮਨਮੋਹਨ ਬਾਵਾ ਦੀ ਕਿਤਾਬ ਪਾਥੀ ਮੰਜ਼ਿਲ। ਉਹਦੇ ਵਿੱਚ ਦੋ ਲਾਈਨਾਂ ਹੋਣੀਆਂ, ਉਹਦੇ ਵਿੱਚ ਉਹਨੇ ਲਿਖਿਆ, ਉਹ ਪਹਿਲਾਂ ਮੈਂ ਦੇਖੀ ਆ, ਨਵਾਂਗ, ਉਹਦੇ ਵਿੱਚ ਕੋਈ ਪਾਤਰ ਆ, ਨਵਾਂਗ ਦੀ ਜਗ੍ਹਾ ਹੁਣ ਉਸ ਦਾ ਪੁੱਤਰ ਹੈ, ਕਿਸੇ ਦਿਨ ਚਿਰਾਗਦੀਨ ਵਾਂਗ ਰੋਸ਼ਨਦੀਪ ਵੀ ਇਸ ਦੁਨੀਆ ਤੋਂ ਚਲਾ ਜਾਵੇਗਾ। ਮੈਂ ਸੋਚਣ ਲੱਗਦਾ ਹਾਂ ਕਿ ਪਰਬਤ ਤੇ ਦੁਨੀਆ ਜੰਗਲਾਂ ਚੋਂ ਲੰਘਦੀਆਂ ਇੱਕ ਪਗਡੰਡੀਆਂ ਇਸੇ ਤਰ੍ਹਾਂ ਰਹਿਣਗੀਆਂ।
ਪਰ ਇਹਨਾਂ ਚਰਾਂਦਾਂ ਦੇ, ਮੈਂ ਫਿਰ ਵਿੱਚੋਂ ਆਪ ਲਿਖਿਆ, ਜਿੱਦਾਂ ਮੈਂ ਪਾਠਕ ਕੀ ਸੋਚਦਾ, ਤੁਸੀਂ ਆਪਾਂ ਕਹਿੰਦੇ ਨੇ ਪਾਠਕ ਨੂੰ ਤੁਸੀਂ ਐਵੇਂ ਸਮਝਦੇ ਹੋ, ਜਿੱਦਾਂ ਉਹ ਸਰ ਉਹ ਕਿਹਾ ਸੀਗਾ ਸਰ, ਤੇ ਮੈਨੂੰ ਉਹ ਗੱਲ ਕੁਦਰਤੀ ਚੇਤੇ ਆ ਗਈ, ਕੋਰਿਲੇਟਡ ਹੋ ਗਈ, ਪਾਠਕ ਨੂੰ ਪਾਠਕ ਇਹ ਵੀ ਸਕਦੀ ਹੈ। ਉਹ ਤਾਂ ਕਿਹਾ, ਉਹ ਤਾਂ ਜਦੋਂ ਨਾ ਪਾਥੀ ਮੰਜ਼ਲ ਦੇ ਵਿੱਚ ਉਹ ਸੈਰ ਸਫ਼ਰਨਾਮੇ ਲਿਖਦਾ, ਉਹ ਸੈਰ ਕਰਨ ਗਿਆ, ਉਹ ਦੁਬਾਰਾ ਫਿਰ ਉਸੇ ਥਾਂ ਤੇ ਜਾਂਦਾ, ਪਰ ਇਸ ਵਾਰ ਉਹਦੇ ਪਿਤਾ ਦੀ ਥਾਂ ਤੇ ਹੁਣ ਪੁੱਤਰ ਸੀਗਾ। ਹੁਣ ਪਾਠਕ ਕੀ ਸੋਚਦਾ? ਉਹ ਕਹਿੰਦਾ, ਇਹ ਚਰਾਂਦਾਂ ਦੇ ਚਰਵਾਹੇ, ਦੁਕਾਨਾਂ ਦੇ ਦੁਕਾਨਦਾਰ ਅਤੇ ਪਗਡੰਡੀਆਂ ਉੱਤੇ ਤੁਰਦੇ ਮੁਸਾਫਰ ਬਦਲਦੇ ਰਹਿਣਗੇ। ਲੇਖਕ ਬਦਲਦੇ ਰਹਿਣਗੇ, ਪਾਠਕ ਵੀ ਤਾਂ ਬਦਲਦੇ ਰਹਿਣਗੇ। ਉਹ ਤੇ ਚੀਜ਼ਾਂ ਇਹ ਜਿੱਦਾਂ ਸੋਚਦੇ ਨਾ, ਪਾਠਕ ਵਿੱਚ ਕੀ ਸੋਚਦਾ ਇਹਦਾ। ਇੱਕ ਮੈਂ ਕਿਤਾਬ ਪੜ੍ਹੀ ਸੀਗੀ, ਉਹਦਾ ਮੈਂ ਆਪ ਹੀ ਆ ਡਾਇਰੀ ਤੇ ਉਹਦਾ ਨਾਂ ਲਿਖ ਲਿਆ ਆਪਣੇ ਤੌਰ ਤੇ, ਮੇਰਾ ਹੁਣ ਅੱਜ ਮੁੱਲ ਪਿਆ ਇਹਦਾ। ਮੈਂ ਕਹਿੰਦੇ ਨਾ, ਇਹ ਮੈਂ ਲਿਖਿਆ ਜੀ ਇੱਕ ਹੋਰ ਅੰਬੇਡਕਰ। ਪਰਵਾਜ਼ ਪ੍ਰਕਾਸ਼ਨ ਦੀ ਛਾਪੀ ਹੋਈ ਕਿਤਾਬ ਸੀਗੀ, ਸ਼ਿਵਰਾਜ ਸਿੰਘ ਬੇਚੈਨ ਦੀ ਸਵੈ ਜੀਵਨੀ ਆ, ਮੇਰਾ ਬਚਪਨ ਮੇਰੇ ਮੋਢੇ। ਉਹਦੇ ਵਿੱਚ ਦੋ ਲਾਈਨਾਂ ਆ, ਮੈਂ ਨਾ ਕਈ ਵਾਰੀ ਮੇਰੀ ਅੱਖਾਂ ਭਰ ਆਉਂਦੀਆਂ, ਮੈਂ ਲਾਈਨਾਂ ਪੜ੍ਹਦੇ ਰਹੇ, ਉਹ ਮੈਂ ਅੰਡਰਲਾਈਨ ਕਰਦੀ ਆ, ਹਾਈਲਾਈਟਰ ਮੈਂ ਅੱਜ ਕੀਤਾ, ਉਹ ਮੈਂ ਲਿਖ ਲੈਂਦੀ ਹਾਂ ਲੱਖਾਂ। ਮੈਂ ਜਦੋਂ ਕਿਤਾਬ ਪੜ੍ਹਦਾ ਬੰਦਾ ਨਾ, ਮੇਰੇ ਕੋਈ ਵੀ ਕਿਤਾਬਾਂ ਦਾ ਮਤਲਬ ਆ ਬੰਦੇ ਨੂੰ ਇਨਸਾਨ ਬਣਾਉਣਾ, ਉਹਦੇ ਵਿੱਚ ਸੰਵੇਦਨਸ਼ੀਲਤਾ, ਜਿਹਨੂੰ ਕਹਿੰਦੇ ਹਿਊਮਨ ਸੈਂਸਿਟਾਈਜੇਸ਼ਨ, ਉਹ ਜਗਾਉਣੀ। ਮੰਨ ਲਓ ਕਿਤਾਬ ਦਾ ਅੱਖਰ ਦਾ ਕੰਮ ਉਹ ਅੱਖਰ ਦਾ, ਤੁਸੀਂ ਯਕੀਨ ਨਹੀਂ ਕਰ ਸਕਦੇ ਵੀ ਤੁਸੀਂ ਕੀ ਕਰ ਰਹੇ ਹੋ ਲੇਖਕ। ਮੈਂ ਹੁਣ ਪਾਠਕ ਦੀ ਜਾਂ ਸਾਰੇ ਤਰ੍ਹਾਂ ਵਿਚਾਰ ਮਤਲਬ ਕਰਦੇ ਆ, ਰਜਿੰਦਰ ਬਿਮਲ ਜੀ ਬੈਠੇ ਆ, ਮੋਹਨ ਲਾਲ ਫਲੌਰੀਆ ਜੀ ਬੈਠੇ ਆ, ਭਗਵੰਤ ਰਸੂਲਪੁਰ ਜੀ, ਸਰਜੀਤ ਜੱਜ, ਇਹਨਾਂ ਦੀਆਂ ਕਵਿਤਾਵਾਂ ਜਿਹੜੀਆਂ ਬੜੀਆਂ ਇਨਕਲਾਬ ਵਾਲੀਆਂ ਚੀਜ਼ਾਂ ਹੁੰਦੀਆਂ, ਮੈਂ ਦੇਖਿਆ ਨਾ, ਕਹਿੰਦੇ ਨੇ ਉਹ ਭਗਤ ਸਿੰਘ ਉਹਨਾਂ ਨੇ ਕਿਹਾ, ਬੰਬ ਅਤੇ ਪਿਸਤੌਲ ਕਦੇ ਇਨਕਲਾਬ ਨਹੀਂ ਲਿਆਉਂਦੇ। ਇਨਕਲਾਬ ਦੀ ਧਾਰ ਹਮੇਸ਼ਾ ਵਿਚਾਰਾਂ ਦੀ ਸਾਣ ਤੇ ਤਿੱਖੀ ਹੁੰਦੀ ਆ। ਇਹ ਅੱਖਰਾਂ ਨੇ ਜੋੜਿਆ। ਜਿੱਦਾਂ ਕਹਿੰਦੇ ਕਿਤਾਬਾਂ ਖਤਮ ਹੋ ਗਈਆਂ ਫਲਾਨੇ, ਕੋਈ ਡਰਨੇ ਦੀ ਲੋੜ। ਇੱਕ ਉਹ ਦਲੀਪ ਕੌਰ ਟਿਵਾਣਾ ਜੀ ਨੇ ਰੱਬ ਤੇ ਰੁੱਤਾਂ, ਉਹ ਕਹਿੰਦੇ ਰੁੱਤਾਂ ਨੇ ਜਵਾਬ ਦਿੱਤਾ ਵੀ ਸਾਡੀ ਕੋਈ ਕਦਰ ਹੀ ਨਹੀਂ ਗੀ। ਉਹ ਕਹਿੰਦੀ ਨਹੀਂ, ਉਹ ਬਾਅਦ ਦੇਖਦਾ, ਕਹਿੰਦਾ ਇੱਕ ਬੰਦਾ ਹੁੰਦਾ ਜਿਹਨੂੰ ਕਹਿੰਦੇ ਤੁਹਾਨੂੰ ਇੱਕ ਲਈ ਜਾਣਾ ਪੈਣਾ, ਤੁਹਾਨੂੰ ਇੱਕ ਪਾਠਕ ਲਈ ਵੀ ਉਹ ਚੀਜ਼ਾਂ ਦੇਖਣੀਆਂ ਪੈਣੀਆਂ। ਬਾਕੀ ਡਾਕਟਰ ਬਲਦੇਵ ਸਿੰਘ ਬੱਧਨ ਜੀ ਨੇ ਲਿਖਿਆ, ਉਹ ਪਾਠਕ ਵੈਸੇ ਤਾਂ ਚਲੋ ਸਹੀ ਆ, ਤੁਹਾਡੀ ਉੱਪਰਲੀ ਗੱਲ ਆ। ਸਾਡੇ ਜਿਹੜੇ ਅਦਾਰੇ ਆ ਨਾ, ਭਾਰਤੀ ਸਾਹਿਤ ਅਕਾਦਮੀ, ਕਿਸੇ ਵੇਲੇ ਮੈਂ ਜਦੋਂ ਕਿਤਾਬਾਂ ਨਾਲ ਜੁੜਿਆ ਫਿਰ ਮੈਨੂੰ ਪਤਾ ਲੱਗਣ ਲੱਗ ਪਿਆ, ਭਾਰਤੀ ਸਾਹਿਤ ਅਕਾਦਮੀ, ਨੈਸ਼ਨਲ ਬੁੱਕ ਟਰਸਟ, ਭਾਸ਼ਾ ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਛਾਪੀਆਂ ਤਾਂ ਬਹੁਤ ਵਧੀਆ ਚੀਜ਼ਾਂ ਆ, ਪਰ ਹੁਣ ਉਹ ਸਮੇਂ ਦੀ ਮਾਰ ਤੇ ਰਾਜਨੀਤੀ ਦੀ ਜਿਹੜੀਆਂ ਭੇਟਾਂ ਜਿਹੜੀਆਂ ਉਹ ਚੜ੍ਹਦੀਆਂ। ਮੈਂ ਵਿੱਚ ਆਹ ਕਰਦਾ, ਉਹਦੇ ਵਿੱਚ ਉਹ ਕਹਿੰਦਾ ਵੀ ਸ਼ਿਵਰਾਜ ਸਿੰਘ ਚੌਹਾਨ ਲਿਖਿਆ, ਕਹਿੰਦਾ ਮੈਂ ਤਾਂ ਪੜ੍ਹ ਲਿਖ ਕੇ ਬਣ ਗਿਆ ਪ੍ਰੋਫੈਸਰ ਯੂਨੀਵਰਸਿਟੀ। ਕਹਿੰਦਾ ਚੰਦੌਸੀ ਦਾ ਰੇਲਵੇ ਸਟੇਸ਼ਨ, ਘਾਹ ਮੰਡੀ, ਗਾਂਧੀ ਮੂਰਤੀ, ਮਜ਼ਦੂਰ ਚੌਂਕ, ਇਹ ਸਭ ਕੁਝ ਪਾਲਿਸ਼ ਕਰਨ ਦੀਆਂ ਥਾਵਾਂ ਸਨ। ਹੁਣ ਜਦ ਵੀ ਮੈਨੂੰ ਕਦੀ ਬੂਟ ਪਾਲਿਸ਼ ਕਰਦਾ ਬੱਚਾ ਰੇਲਵੇ ਸਟੇਸ਼ਨ ਉੱਤੇ ਦਿਸਦਾ ਤੇ ਲੱਗਦਾ ਹੈ ਕਿ ਮੈਂ ਤਾਂ ਅਜੇ ਉਸੇ ਹਾਲਾਤ 'ਚ।
ਇਹ ਕਮਾਲ ਦੀ, ਇਹ ਤੁਸੀਂ ਦੇਖੋ ਹੁਣ ਸੰਵੇਦਨਸ਼ੀਲਤਾ ਜਿਹਦੇ ਮਨ ਦੇ ਵਿੱਚ ਹੈ। ਯਾਰ ਦੇਖੋ, ਬੰਦਾ ਪੜ੍ਹ ਲਿਖ ਕੇ ਚਲ ਗਿਆ, ਪਰ ਉਹ ਸੋਚਦਾ ਵੀ ਮੈਂ ਤਾਂ ਬਣ ਗਿਆ, ਪਰ ਮੇਰੇ ਤੇ ਸ਼ਿਵਰਾਜ ਸਿੰਘ ਚੌਹਾਨ ਕੋਈ ਹੋਰ ਆ ਗਿਆ। ਜਿੱਦਾਂ ਮਤਲਬ ਇਹ ਚੀਜ਼ਾਂ, ਮਤਲਬ ਤੁਸੀਂ ਦੇਖਦੇ ਆ ਵੀ ਪਾਠ ਤੁਸੀਂ ਤਾਂ ਲਿਖ ਕੇ ਚੱਲ ਜਾਂਦੇ ਆ, ਜਿਹੜਾ ਪਾਠਕ ਹੈ ਨਾ ਕਈ ਜ਼ਿੰਦਗੀਆਂ ਜੀ ਲੈਂਦਾ, ਤੁਹਾਡੀ ਜ਼ਿੰਦਗੀ ਵੀ ਜੀ ਲੈਂਦਾ ਉਹਦੇ ਨਾਲ। ਤੁਸੀਂ ਬੈਸਟ ਕਲਾਕ੍ਰਿਤੀ ਦੇ ਕੇ ਆਪਣੇ ਕਿਤਾਬ 'ਚ ਭੇਜਦੇ ਹੋ, ਉਹ ਪਾਠਕ ਦੇ ਕੋਲ ਪਹੁੰਚ ਜਾਂਦੀ ਆ, ਪਾਠਕ ਉੱਧਰੋਂ ਵੀ ਗ੍ਰਹਿਣ ਕਰਦਾ। ਪਾਠਕ ਜਿਹੜਾ ਮੈਂ ਸਮਝਦਾ ਉਹ ਭਾਵੇਂ ਇੱਕ ਕਿਤਾਬ ਪੜ੍ਹੇ, ਭਾਵੇਂ 5000 ਕਿਤਾਬ ਪੜ੍ਹੇ, ਉਹ ਜ਼ਹੀਨ ਹੋ ਜਾਂਦਾ ਕਿਤਾਬ ਪੜ੍ਹ ਕੇ। ਉਹ ਮਾਨਸਿਕ ਤ੍ਰਿਪਤੀ ਉਹਨੂੰ ਜਿਹੜੀ ਚੀਜ਼ਾਂ ਮਿਲਦੀ ਹੈ, ਜਿਹੜੀ ਚੀਜ਼ਾਂ। ਇੱਕ ਮੈਂ ਆਹ ਲਾਸਟ ਡਾਇਰੀ ਖਤਮ ਕਰ ਦੇਣੀ ਹੈ। ਇਹਦੇ ਵਿੱਚ ਕਿਤਾਬ ਉਸ ਵੇਲੇ ਮੈਂ ਪੜ੍ਹੀ ਸੀਗੀ, ਇਹ ਹੈਗੀ 18/4/2020 ਦੀ ਲਿਖੀ ਹੈ। ਇਹ ਸਰਦਾਰਾ ਸਿੰਘ ਜੌਹਲ, ਆਪਾਂ ਜਿਹਨੂੰ ਜਾਣਦੇ ਹਾਂ ਡਾਕਟਰ ਐਸ.ਐਸ. ਜੌਹਲ ਜੀ, ਉਹਦੀ ਪੁਸਤਕ ਸਵੈ ਜੀਵਨੀ ਰੰਗਾਂ ਦੀ ਗਾਗਰ। ਮੈਨੂੰ ਸਵੈ ਜੀਵਨੀ ਸਭ ਤੋਂ ਵੱਧ ਪਸੰਦ ਹੈ, ਕਿਉਂਕਿ ਉਹਦੇ ਵਿੱਚ ਲੁੱਕ ਲੁਕਾ ਨਹੀਂ ਹੁੰਦਾ, ਸਿੱਖਣ ਨੂੰ ਬੜਾ ਕੁਝ ਮਿਲਦਾ। ਕਹਾਣੀ ਵੀ ਵਧੀਆ ਹੈ, ਨਾਵਲ ਵੀ ਵਧੀਆ ਹੈ। ਜਿੱਦਾਂ ਲਹੂ ਦੀ ਲੋ ਆ, ਉਹਦੇ ਵਿੱਚ ਲਾਸਟ ਆ ਵੀ ਜ਼ਿੰਦਗੀ, ਉਹ ਸਾਰਾ ਕੁਝ ਹਾਰ ਜਾਂਦੇ ਆ ਲਹੂ ਦੀ ਲੋ ਦੇ ਵਿੱਚ ਉਹ, ਪਰ ਉਹ ਲਾਸਟ ਵਿੱਚ ਉਹ ਬੰਦਾ ਉਹਨੂੰ ਜਵਾਬ ਦਿੰਦਾ, ਕਹਿੰਦਾ ਜ਼ਿੰਦਗੀ ਦੇ ਸੰਘਰਸ਼ ਕਦੀ ਖਤਮ ਨਹੀਂ ਹੁੰਦੇ, ਰੂਪ ਬਦਲ ਲੈਣਾ, ਕਦੀ ਨਹੀਂ ਖਤਮ ਹੋਣੇ। ਅੱਜ ਲਹੂ ਦੀ ਲੋ ਬੰਦੇ ਨਕਸਲ ਵਾਲੀ ਲਹਿਰ ਖਤਮ ਹੋ ਗਈ। ਆਹ ਮੈਂ ਲਾਈਨ ਪੜ੍ਹਨੀ ਆ, ਜਿੱਦਾਂ ਤੁਸੀਂ ਕਹਿੰਦੇ ਵੀ ਉਹ ਖਤਮ ਹੋ ਗਏ, ਆਹ ਮੈਗਜ਼ੀਨ ਖਤਮ ਹੋ ਗਿਆ, ਆਹ ਮੈਗਜ਼ੀਨ ਖਤਮ ਹੋ ਗਿਆ। ਕੋਈ ਵੀ ਲਹਿਰ ਆ, ਉਹਨੇ ਖਤਮ ਹੋਣਾ ਹੀ ਹੋਣਾ, ਕਿਸੇ ਵੀ ਇਨਸਾਨ ਨੇ ਖਤਮ ਹੋਣਾ ਹੀ ਹੋਣਾ। ਪਰ ਉਹ ਸਮਕਾਲੀ ਸਥਿਤੀਆਂ ਦੇ ਵਿੱਚ ਬਹੁਤ ਅੱਛਾ ਪ੍ਰਭਾਵ ਪਾ ਕੇ ਜਾਂਦੀ ਆ, ਇਹੀ ਉਹਦੀ ਸਫਲਤਾ ਹੈ। ਜਿਹੜਾ ਨਕਸਲਵਾੜੀ ਲਹਿਰ ਹੈ, ਉਹ ਖਤਮ ਹੋ ਗਈ 1978 ਤੋਂ ਬਾਅਦ ਜਵਾਬ, ਪਰ ਉਹਨੇ ਪ੍ਰਭਾਵ ਸਦਾ ਰਹਿਣਾ ਉਹਦਾ। ਇੱਦਾਂ ਹੀ ਖਾੜਕੂ ਲਹਿਰ ਖਤਮ ਹੋ ਗਈ, ਪਰ ਉਹਦਾ ਪ੍ਰਭਾਵ ਸਦਾ ਰਹਿਣਾ। ਲਹਿਰਾਂ ਚੱਲਦੀਆਂ, ਪਰ ਇਹ ਖਤਮ ਹੋਣਾ ਹੀ ਹੋਣਾ ਲਹਿਰ ਨੇ, ਉਹਦਾ ਰੂਪ ਬਦਲਣਾ ਹੀ ਬਦਲਣਾ ਹੈ। ਕਦੀ ਜ਼ਿੰਦਗੀ ਕੋਈ ਕਰਕੇ ਦੇਖ ਲਿਓ, ਉਹ ਕਦੀ ਵੀ ਇਹ ਨਹੀਂ ਉਹਦਾ ਬੰਦੇ ਦੀ ਸਦਾ ਚੜ੍ਹਾਈ ਰਹੇ, ਭਾਵੇਂ ਜਿੰਨਾ ਮਰਜ਼ੀ ਚੰਗਾ ਹੋਵੇ, ਉਹਦਾ ਬਦਲਵਾਂ ਰੂਪ ਦੇਣਾ ਹੀ ਆ। ਜਿੱਦਾਂ ਹੁਣ ਆਪਾਂ ਕਹਿ ਸਕਦੇ ਵੀ ਮੋਬਾਇਲ ਆ ਵੀ ਉਹ ਸਾਡੇ ਪੁਸਤਕ ਨੂੰ ਖਾ ਕੇ, ਮੈਂ ਕਿਹਾ ਨਹੀਂ, ਮੈਂ ਤੁਹਾਨੂੰ ਦੱਸਦਾ ਵੀ ਕਿੱਦਾਂ ਹੋ ਗਿਆ। ਆਪਾਂ ਕੀ ਕਰਦੇ ਆ, ਆਪਣੀ ਲਕੀਰ ਉਹ ਵੱਡੀ ਕਰ ਲੈ, ਦੂਜੇ ਦੀ ਲਕੀਰ ਨੂੰ ਛੋਟੀ ਕਰ ਰਹੇ ਆ। ਆਪਾਂ ਨੂੰ ਮੋਬਾਇਲ ਦਾ ਚੀਜ਼ਾਂ ਹੋਰ ਦੇਣੀਆਂ ਪੈਣੀਆਂ, ਟੈਕਨੋਲੋਜੀ ਤੋਂ ਆਪਾਂ ਮੋੜ ਨਹੀਂ ਸਕਦੇ। ਇਹਦੇ ਵਿੱਚ ਸੀਗਾ ਇੱਕੋ ਲਾਈਨ ਹੈ, ਉਹ ਕਹਿੰਦੇ ਲਿਖ ਲੈ, ਉਹ ਲਿਖਦੇ ਆ ਨਾ ਸਵੈ ਜੀਵਨੀ 'ਚ ਕਿ ਉੱਚ ਪਦਵੀਆਂ ਤੇ ਬੈਠੇ ਲੋਕ ਘੱਟ ਹੀ ਉਹਨਾਂ ਪਦਵੀਆਂ ਦੇ ਹਾਣ ਦੇ ਆ।
ਵਾਹ ਜੀ।
ਮੈਂ ਫਿਰ ਲਿਖਿਆ, ਮੈਂ ਕਿਹਾ ਜੇ ਫਿਰ ਕਿਤਾਬ, ਮੈਂ ਕਿਹਾ ਇੱਕੋ ਹੀ ਲਾਈਨ ਪੂਰੀ ਇਹ ਕਿਤਾਬ, ਮੈਂ ਕਿਤਾਬ ਲਿਖਣ ਦੀ ਕੀ ਲੋੜ ਸੀ? ਆਹ ਇੱਕੋ ਹੀ, ਆਹ ਦੇਖੋ ਮੈਂ ਲਿਖਿਆ, ਜੇ ਸਮਝੋ ਤਾਂ ਇਹ ਇੱਕ ਸਿੰਗਲ ਲਾਈਨ ਹੀ ਕਿਤਾਬ ਜਿੰਨਾ ਅੱਖਰ ਰੱਖਦੀ। ਬਹੁਤ ਸਾਰੀਆਂ ਮੈਂ ਲਿਖ ਕੇ ਤੇ ਲਿਆਇਆ ਸੀਗਾ ਇੱਦਾਂ। ਇੱਕ ਮੈਂ ਹੁਣ ਜਿਹੜੀ ਨਵੀਂ ਡਾਇਰੀ ਲੱਗੀ ਆ, ਇਹਦੇ ਵਿੱਚ ਮੁਸਤਨਰ ਹੁਸੈਨ ਤਾਰੜ ਦਾ ਨਾਵਲ ਮੈਂ ਇਸ ਵਾਰ ਲਿਆ ਸੀਗਾ, ਪਾਕਿਸਤਾਨੀ ਮੂਲ ਦਾ ਲੇਖਕ ਆ ਉਹ, ਆਟਮ ਆਰਟ ਵਾਲਿਆਂ ਦੇ ਸੀਗੇ ਉਹ, ਉਹਨਾਂ ਦਾ ਸਟਾਲ ਲੱਗਾ ਸੀਗਾ ਉੱਥੇ ਸੀਗਾ ਮੁਸਤਨਰ ਹੁਸੈਨ ਤਾਰੜ ਦਾ। ਉਹਨਾਂ ਨੇ ਇੱਕ ਨਾਵਲ ਛਾਪਿਆ, ਛੋਟਾ ਜਿਹਾ ਹੀ ਹੈ, ਮੈਂ ਭੰਨਾਂ ਦਿੱਲੀ ਦੇ ਕਿੰਗਰੇ। ਮੈਂ ਤੁਹਾਨੂੰ ਸਾਰਿਆਂ ਨੂੰ ਸੁਜੈਸਟ ਕਰਦਾ ਵੀਰ ਮੇਰੇ, ਪੜ੍ਹਿਓ ਜ਼ਰੂਰ ਉਹ।
ਭਗਤ ਸਿੰਘ ਦੀ ਉਹ ਦੇਖੋ ਯੂਨੀਕ ਆਈਡੀਆ, ਉਹ ਭਗਤ ਸਿੰਘ 100 ਸਾਲ ਬਾਅਦ ਉਹਨੂੰ ਇੱਕ ਦਿਨ ਮਿਲਦਾ, ਹਾਲਾਂਕਿ ਨਹੀਂ ਗਾ, ਹੈਗੀ ਤਾਂ ਕਲਪਨਾ ਹੀ, ਪਰ ਉਹ ਇੰਨਾ ਉਹਨੇ ਫੀਲਿੰਗ ਨਾਲ ਲਿਖਿਆ, ਸੰਵੇਦਨਸ਼ੀਲਤਾ, ਮੈਂ 2-3 ਪੇਜ ਤੋਂ ਪੜ੍ਹ ਨਹੀਂ ਸਕਿਆ ਵੱਧ। ਫਿਰ ਮੇਰੇ ਅੱਖਾਂ 'ਚ ਅੰਦਰੋਂ ਆਉਣੇ ਆ। ਫਿਰ ਮੈਂ ਹਾਰ ਕੇ ਉਹਨੂੰ ਫੋਨ ਕੀਤਾ, ਉਹਨਾਂ ਦੀ ਈਮੇਲ ਸੀਗੀ ਪਵਨ ਟਿੱਬਾ ਜੀ ਦੀ, ਬਾਅਦ 'ਚ ਮੈਨੂੰ ਪਤਾ ਲੱਗਾ ਵੀ ਉਹਨਾਂ ਨੇ ਅਨੁਵਾਦ ਕੀਤਾ ਸੀਗਾ। ਫਿਰ ਮੈਂ ਉਹ ਬਹੁਤ ਲੇਖਕਾਂ ਨੂੰ ਮੈਂ ਫੋਨ ਕਰਦਾ ਰਹਿੰਦਾ ਬਹੁਤ ਚੀਜ਼ਾਂ, ਇਹ ਚੀਜ਼ਾਂ ਜ਼ਿੰਦਗੀ ਕਿਵੇਂ ਬਦਲੀ ਆ। ਮੈਂ ਤੁਹਾਨੂੰ ਇੱਕ ਸਿਰਫ 2 ਕੁ ਮਿੰਟ ਲੈਣੇ ਆ। ਜਿੱਦਾਂ ਮੈਂ ਚਾਹੁੰਦਾ ਸੀਗਾ ਬਈ ਜਿਹੜੇ ਮੇਰੇ ਕੋਲ ਨਾ ਰਹਿ ਜਾਵੇ ਨਾ, ਬਈ ਮੈਂ ਹੁਣ ਟੀਚਰ ਆ, ਅਧਿਆਪਕ, ਜਿੱਦਾਂ ਚੀਜ਼ਾਂ। ਇੱਕ ਵਾਰੀ ਮੇਰੀ ਜਦੋਂ ਪ੍ਰਮੋਸ਼ਨ ਹੋਈ ਮੁਕੰਦਪੁਰ, ਮੇਰੀ ਪ੍ਰਮੋਸ਼ਨ ਹੋਈ 2017 ਦੇ ਵਿੱਚ, ਮੈਨੂੰ ਇੱਕ ਕਲਾਸ ਦੇ ਦਿੱਤੀ। ਕਿਤਾਬਾਂ ਦੇ ਮੇਰੇ ਚੱਕ ਦੇ ਸਰਾਰ ਮੈਂ ਰਿਹਾ 20 ਸਾਲ ਉੱਥੇ। ਮੈਂ ਨਾ ਹੁਣ ਤੁਹਾਨੂੰ ਦੇਣਾ, ਜਿਹੜੇ ਅੱਗੇ ਜਗਬਾਣੀ ਦੇ ਮੈਗਜ਼ੀਨ ਆਉਂਦੇ ਸੀ ਨਾ, ਉਹਨਾਂ ਨੂੰ ਬਾਈਂਡ ਕਰਾ ਕੇ ਲੈ ਗਿਆ। ਉਹ ਬੱਚਿਆਂ ਨੂੰ ਮੈਂ ਇੱਦਾਂ ਲਾਇਬ੍ਰੇਰੀ ਬਣਾਉਣ ਦੀ, ਜਿੱਦਾਂ ਡਾਕਟਰ ਜਗਤਾਰ ਹੈ, ਸੁਰਜੀਤ ਪਾਤਰ ਦੀਆਂ ਇੱਦਾਂ ਦੀਆਂ ਪੋਇਮਸ ਲੈ ਕੇ ਮੈਂ ਆਪਣੀ ਲਾਇਬ੍ਰੇਰੀ ਦੇ ਵਿੱਚ ਟੰਗਤੀਆਂ, ਪੂਰੇ ਪੋਸਟਰ ਬਣਾ ਬਣਾ ਕੇ। ਕੋਈ ਸਾਡੇ ਕੋਲ ਸੋਰਸਸ ਨਹੀਂ ਸੀਗਾ। ਪ੍ਰਮੋਸ਼ਨ ਹੋ ਗਈ ਮੇਰੇ ਕੋਲ।
ਪ੍ਰੋਗਰਾਮ ਦੇ ਅਖੀਰ ਵਿੱਚ ਪਾਠਕ ਪੁਰਸਕਾਰ ਸਤਨਾਮ ਸਿੰਘ ਜੀ ਸ਼ੋਕਰ ਤੇ ਸਰਦਾਰ ਪ੍ਰਦੀਪ ਸਿੰਘ ਜੀ ਨੂੰ ਦਿੱਤਾ ਗਿਆ। ਇਸ ਮੌਕੇ ਸਾਰੇ ਹੀ ਲੇਖਕਾਂ ਤੇ ਪਾਠਕਾਂ ਵੱਲੋਂ ਇਸ ਸ਼ਲਾਘਾਯੋਗ ਕਦਮ ਦੀ ਪ੍ਰਸ਼ੰਸਾ ਕੀਤੀ ਜਾ ਰਹੀ ਹੈ, ਕਿਉਂਕਿ ਇਹ ਪ੍ਰੋਗਰਾਮ ਨਿਵੇਕਲਾ ਹੈ। ਅਕਸਰ ਲੇਖਕਾਂ ਨੂੰ ਪੁਰਸਕਾਰ ਦਿੱਤੇ ਜਾਂਦੇ ਸੀ, ਪਰ ਇਹ ਪੁਰਸਕਾਰ ਇਸ ਵਾਰ ਪਾਠਕਾਂ ਨੂੰ ਦਿੱਤੇ ਗਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ। ਸ਼ੁਕਰੀਆ ਜੀ।